ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਤਰੀਕ 22 ਹੋ ਗਈ ਜੀ ਅੱਜ। ਰਾਤ ਸੁੱਤੇ ਵੀ ਲੇਟ ਸੀ, ਅੱਜ ਉੱਠ ਵੀ ਛੇਤੀ ਪਏ। ਤਕਰੀਬਨ 4:15 ਵਜੇ ਦਾ, ਤਕਰੀਬਨ 4:15, 4:30 ਦਾ ਟਾਈਮ ਆ ਜੀ। ਤੇ ਆਪਾਂ ਨੀਂਦ ਬੜੀ। ਰਾਤ ਜਿਹੜੀ ਹਿਸਾਰ ਵਾਲੀ ਸੰਗਤ ਰੁਕੀ ਸੀਗੀ, ਉਹ ਅੱਜ ਮੱਥਾ ਟੇਕਣ ਚੱਲੇ, ਉਹਨਾਂ ਦੀ ਗੱਡੀ ਆ ਗਈ ਆ, ਆਪਾਂ ਟੇਕਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਹੋ?
ਚੜ੍ਹਦੀ ਕਲਾ ਜੀ, ਕਿਰਪਾ ਮਾਲਕ ਦੀ।
ਨਿਭਾਤੀ ਡਿਊਟੀ ਦੋ ਜਿਹੜੀ ਕਿੰਨੇ ਅੱਜ ਚਾਹ ਛੇਤੀ ਕਾਹਤੋਂ ਚਲਾਤੀ?
ਇਹਨੇ ਹਲਵਾਈ ਤਾਂ 3 ਵਜੇ ਉੱਠ ਖੜੀ ਸੀ।
ਚਾਹ ਅੱਜ ਛੇਤੀ ਚਲਾਤੀ ਹੈ ਨਾ?
ਹਾਂ।
ਚਲੋ ਕੋਈ ਨਹੀਂ, ਹੋਰ ਠੀਕ ਹੈ ਜੀ?
ਕਿਰਪਾ ਹੈ ਅਕਾਲ ਪੁਰਖ ਦੀ।
8:15 ਦਾ ਟਾਈਮ ਆ ਜੀ ਤੇ ਪ੍ਰਸ਼ਾਦਾ ਚੱਲ ਪਿਆ ਜੀ। ਸੰਗਤ ਥੋੜ੍ਹੀ ਥੋੜ੍ਹੀ ਆ, ਪਰ ਫਿਰ ਵੀ ਸੰਗਤ ਆ ਰਹੀ ਆ। ਤੇ ਸੰਗਤਾਂ, ਜਿਹੜੀ ਸੰਗਤ ਆਈ ਆ, ਉਹ ਪ੍ਰਸ਼ਾਦਾ ਛਕ ਰਹੀ ਆ ਬੈਠ ਕੇ। ਹਾਂਜੀ ਵਾਹਿਗੁਰੂ ਜੀ, ਅੱਜ ਤਕਰੀਬਨ ਜੀ 2-3 ਦਿਨ ਤੋਂ ਸੰਗਤ ਘੱਟ ਹੀ ਆ ਜੀ। ਲੋਕ ਕੰਮਾਂ ਕਾਰਾਂ 'ਚ ਜ਼ਿਆਦਾ ਜੁੜ ਗਏ ਜੀ ਤੇ ਤਾਂ ਕਰਕੇ ਸੰਗਤ ਸੁਬਾਹ ਦਾ ਜਮਾਂ ਹੀ ਘੱਟ ਸੀ, ਪਰ ਹੁਣ ਸੰਗਤ ਫਿਰ ਵੀ ਕਾਫੀ ਹੋ ਗਈ ਆ ਤੇ ਪ੍ਰਸ਼ਾਦਾ ਪਾਣੀ ਛਕ ਰਹੇ ਆ, ਕੋਈ ਚਾਹ ਦਾ ਲੰਗਰ ਛਕ ਰਿਹਾ ਜੀ।
ਅੱਛਾ, ਲੌਂਗ ਵਲੌਗ ਬਣਾਉਣਾ।
ਜਮਾਂ ਹੀ ਸੰਗਤ ਹੈ ਨਹੀਂ ਗੀ ਤੇ ਹੁਣ ਥੋੜ੍ਹੀਆਂ ਜਿਹੀਆਂ ਗੱਡੀਆਂ ਰੁਕੀਆਂ ਜੀ ਤੇ ਥੋੜ੍ਹੀ ਹੁਣ ਸੰਗਤ ਆਈ ਆ, ਨਹੀਂ ਤਾਂ ਜੀ ਨਹੀਂ ਲੱਗਦਾ ਸਵੇਰ ਦਾ। ਇੱਧਰ ਵੀ ਸੰਗਤ ਆ ਰਹੀ ਆ ਹੁਣ, ਉੱਧਰ ਬੱਸ ਰੁਕੀ, ਇੱਧਰ ਵੀ ਬੱਸਾਂ ਰੁਕੀਆਂ ਹੁਣ। ਨਹੀਂ ਤਾਂ ਸਵੇਰ ਦੇ 2 ਘੰਟੇ ਸੌਂ ਆਏ ਆ, ਹੁਣ ਉੱਠ ਕੇ ਆਏ ਆ ਤੇ ਹੁਣ ਚਲੋ ਸੰਗਤ ਆ ਗਈ ਵਧੀਆ, ਨਹੀਂ ਤਾਂ ਵਿਹਲੇ। ਅਗਲੇ ਦਿਨਾਂ 'ਚ ਤਾਂ ਇੱਦੋਂ ਵੀ ਘੱਟ ਜਾਣੀ ਸੰਗਤ। ਹੁਣ ਕਾਫੀ ਸੰਗਤ ਆਈ ਹੈ ਦੁਪਹਿਰੇ।
ਤੇ ਸੰਗਤਾਂ ਨੇ ਆਪਦਾ ਹੀ ਲੰਗਰ ਲਾਇਆ ਇਹ, ਪਤਾ ਨਹੀਂ ਕਾਹਦਾ। ਸਾਰੀਆਂ ਸੰਗਤਾਂ ਛਕ ਰਹੀਆਂ। ਹੁਣ ਪੂਰਾ ਲੰਗਰ ਹਾਲ ਭਰ ਗਿਆ ਜੀ ਤੇ ਸੰਗਤਾਂ ਪ੍ਰਸ਼ਾਦਾ ਛਕ ਰਹੀਆਂ।
ਸਿਰ ਢੱਕ ਲਓ ਮਾਤਾ ਜੀ, ਸਿਰ ਢੱਕ ਲਓ, ਸਿਰ ਤੇ ਚੁੰਨੀ ਲੈ ਲਓ। ਬਰਤਾ ਕੇ ਬਣਾ ਕਰ ਜਲੇਬੀਆਂ ਨੇ ਕਰਕੇ।
ਐਂ ਸੰਗਤ ਆਈ ਜਾਵੇ ਤਾਂ ਵਧੀਆ ਜੀ ਲੱਗ ਜਾਂਦਾ, ਨਹੀਂ ਤਾਂ ਸੁਸਤੀ ਪਈ ਜਾਂਦੀ ਰਹੀ ਸਾਰੀ ਦਿਹਾੜੀ ਸਰੀਰ ਨੂੰ। ਐਂ ਵਧੀਆ, ਚਲੋ ਸੰਗਤ ਨਾਲ ਵਧੀਆ ਜੀ ਲੱਗ ਜਾਂਦਾ। ਅੱਜ ਫੇਰ ਪੂਰੀ ਗਰਮੀ, ਇੰਨੀ ਜ਼ਿਆਦਾ ਗਰਮੀ ਹੋਈ ਪਈ, ਅੱਜ ਤਾਂ ਸਿਰਾ ਹੋ ਗਿਆ। ਮੌਸਮ ਤੁਸੀਂ ਵੇਖ ਹੀ ਸਕਦੇ ਆ, ਬੱਦਲ ਬੁੱਦਲ ਦਾ ਹੈ ਹੀ ਆਸ ਕੋਈ ਨਹੀਂ, ਨਿਰੀ ਧੁੱਪ ਹੀ ਧੁੱਪ ਆ ਬਸ, ਪੂਰੇ ਕੜਾਕੇਦਾਰ ਧੁੱਪ ਪੈ ਰਹੀ ਹੈ। ਤੇ ਉਹਦੇ ਪ੍ਰਸ਼ਾਦੇ ਦਾ ਵੀ ਫੇਰ ਆਟਾ ਗੁੰਨ ਲਿਆ, ਹੁਣ ਫੇਰ ਪ੍ਰਸ਼ਾਦਾ ਪਕਾਉਣਾ ਪੈਣਾ। ਇੱਧਰ ਸੰਗਤਾਂ ਨੇ ਆਪਦਾ ਲੰਗਰ ਲਾਇਆ ਲੱਗਦਾ ਬੇਲਪੂਰੀ ਦਾ। ਸੰਗਤਾਂ ਨੇ ਆਪਦਾ ਲੰਗਰ ਲਾਇਆ ਬੇਲਪੂਰੀ ਦਾ, ਸੰਗਤਾਂ ਛਕ ਰਹੀਆਂ ਵਾ। ਇਹ ਬੱਸ ਵਾਲੀ ਸੰਗਤ ਆ, ਇਹ ਆਪਦਾ ਹੀ ਲਾਇਆ ਲੰਗਰ ਇਹਨਾਂ ਨੇ, ਛਕ ਰਹੇ ਆ। ਅਸੀਂ ਆਏ ਅੱਜ ਇੱਥੇ ਸਬਜ਼ੀ ਲਾਉਂਦੇ ਆ ਇੱਥੇ ਆਰਗੈਨਿਕ ਰੋਡ ਆ, ਇਹ ਰੋਡ ਦੇ ਉੱਤੇ ਹੀ ਆ।
ਇੱਧਰ ਦੇਖੋ ਜੀ, ਆਰਗੈਨਿਕ ਸਬਜ਼ੀਆਂ ਇਹ ਲਾਉਂਦੇ ਆ। ਲੰਗਰ ਦੇ ਕੋਲ ਹੀ ਆ, ਥੋੜ੍ਹੀ ਦੂਰ ਹੀ। ਤੇ ਮੈਂ ਤੇ ਮਣੀ ਵੀਰਾ ਸਬਜ਼ੀ ਲੈਣ ਆਏ ਆ ਤੋਂ। ਹਾਏ, ਕੈਸੇ ਹੋ? ਠੀਕ ਹੋ? ਆਹ ਤੋਰੀਆਂ ਲੱਗਦੀਆਂ ਨਾ ਵੀਰੇ। ਹਾਂ, ਤੋਰੀਆਂ ਹੀ ਉਹ ਵੀ ਲੱਗੀਆਂ ਵਾ, ਤੋਰੀਆਂ ਹੀ ਆ। ਆਹ ਵੀ ਤੋਰੀਆਂ ਲੱਗੀਆਂ ਕਿਤੇ, ਉਹ ਵੀ ਦਿਸੀ ਜਾਂਦੀਆਂ। ਬੰਦ ਗੋਭੀ ਲੈਣ ਆਏ ਸੀਗੇ ਜੀ ਨੂਡਲਾਂ ਵਾਸਤੇ, ਤੇ ਲੈ ਕੇ ਹੁਣ ਚੱਲੇ ਆ ਉੱਪਰ ਨੂੰ, ਤੇ ਬਾਅਦ ਚ ਅੱਗੇ ਵੀ ਜਾਣਾ ਆਨੰਦ ਪ੍ਰਯਾਗ। ਆਹ ਰਾਹ ਸੜਕ ਤੋਂ ਆਉਂਦਾ, ਥੱਲੇ ਨੂੰ ਜਾ ਕੇ ਜਾਵਾ ਨਦੀ ਤੇ ਜਾ ਵੜਦਾ। ਇਹ ਵੀ ਆਵਾਂਗੇ ਕਿਸੇ ਦਿਨ। ਮਣੀ ਭਈਆ ਜੀ ਆ ਰਹੇ ਆ। ਆਉਂ ਤਾਂ ਧੱਸ ਗਿਆ ਵਿੱਚ ਹਨਾ।
ਹੈਂ?
ਲੈ ਆਵੇ ਬਹਿ ਗਿਆ ਵੇ।
ਹਾਂ ਹਾਂ, ਥੱਲੇ ਆਈ ਐ, ਬਾਹਰ ਆਈ।
ਆ ਸਾਰਾ ਹੀ ਕੱਚਾ ਪਹਾੜ ਆ ਇਹਦਾ ਇਹ।
ਇਹ ਸਾਰਾ ਇੱਥੇ ਵੀਰੇ ਆਹ ਗਾਰਾ ਹੀ ਹੁੰਦਾ ਸਾਰਾ, ਬਰੀਕ ਗਾਰਾ।
ਉਹ ਖੁੱਲੇ ਮੈਦਾਨ ਜੇ ਬਹੁਤ ਸੋਹਣੇ ਲੱਗਦੇ ਆ ਨਾ ਵੀਰੇ, ਖੇਤ ਜੇ।
ਹੂੰ।
ਉਹ ਸਾਹਮਣੇ ਜੇਲ੍ਹ ਦਿਖ ਰਹੀ ਹੈ। ਉਹ ਵੇ ਪੁਰਾਣਾ ਪੁਲ ਤਾਂ ਪਰਲੇ ਪਾਸੇ ਆ।
ਹਾਂ, ਇਹ ਫਿਰ ਦੁਬਾਰਾ ਫਿਰ ਬਣਾਈ ਫਿਰ
ਹੋਰ ਯਾਰ ਆ ਵੀ ਝਰਨਾ ਵਗ ਪੈਣਾ ਬਸ ਤੇ ਮੀਂਹ ਆ ਗਿਆ ਪੂਰਾ।
ਸਾਰਾ ਹੀ।
ਅਸੀਂ ਆਏ ਆ ਜੀ ਸਬਜ਼ੀ ਲੈਣ ਬਾਜ਼ਾਰ। ਪਹਿਲਾਂ ਗਏ ਆਨੰਦ ਪ੍ਰਯਾਗ, ਉੱਥੋਂ ਮਿਲੀ ਨਹੀਂ, ਹੁਣ ਚਮੋਲੀ ਆਏ ਆ ਸਬਜ਼ੀ ਲੈਣ। ਲੌਕੀ, ਹਰੀਆਂ ਮਿਰਚਾਂ ਲੈਣੀਆਂ ਤੇ ਹੋਰ
ਹੋਰ ਆਪਾਂ ਸ਼ਿਮਲਾ ਮਿਰਚ ਲੈ ਕੇ ਆਣੀ ਆ ਭਰਾ।
ਸ਼ਿਮਲਾ ਮਿਰਚਾਂ ਦਾ ਫਿਰ ਨਿਊਡਲਾਂ ਲਈ।
ਨੂਡਲ ਲਈ।
ਹਾਂ, ਨਿਊਡਲ ਰਾਜੂ ਉਹ ਨਹੀਂ ਓਏ, ਮੈਂ ਤੇ ਗੋਲੂ ਆਇਆ, ਬਾਈ ਉਹ ਵੀ ਆਇਆ ਤੇ ਨਾਲ
ਉਹ ਗੱਡੀ ਜੋ ਥੱਕਿਆ ਹੋਇਆ ਭਰਾ, ਉਹ ਕੱਲ ਉੱਥੇ ਯਾਤਰਾ ਕਰਕੇ ਆਏ ਨੇ ਸਵੇਰੇ, ਉਹ ਦੋ ਜਣੇ ਅੰਦਰ ਨੇ।
ਦੋਨੇ ਆਣੇ ਉਹ ਯਾਤਰਾ ਕਰਕੇ ਆਏ ਨਾ, ਥੱਕੇ ਤੇ ਇੱਧਰ ਚਲੋ ਸਬਜ਼ੀ ਤੋਲੀ ਜਾਂਦੇ ਬਾਈ ਹੋਣੀ, ਸ਼ਿਮਲਾ ਮਿਰਚਾਂ ਤੇ ਲੌਕੀ ਵੀ ਹੋ ਗਈ। ਤੇ ਇੱਧਰ ਵਾਹਿਗੁਰੂ। ਲਓ ਜੀ, ਡੇਲੀ ਧੂਫ ਦੀ ਸੇਵਾ ਜੀ।
ਜੈ ਹੋ ਗੁਰੂ ਮਹਾਰਾਜ ਜੀ, ਤੇਰੀ ਆਸਰਾ ਦਸਵੇਂ ਪਾਤਸ਼ਾਹ ਜੀ।
ਜੇ ਵੈਸੇ ਨਹੀਂ ਚਲੋ ਕਰਦੇ, ਸਾਰੀ ਦਿਹਾੜੀ ਜਿਹੜੀ ਲਾਈ ਦੀ ਆ ਨਾ ਧੂਫ ਤੇ ਉਹ ਵੱਜ ਜਾਂਦੀ ਆ, ਤੇ ਫਿਰ ਉਹ ਕੋਲਿਆਂ ਤੇ ਪਾ ਕੇ ਸਾਰੇ ਤੇ ਗੇੜਾ ਦੇ ਦਈਦਾ।
8:30 ਵਜੇ ਦਾ ਟਾਈਮ ਹੋ ਗਿਆ ਤਕਰੀਬਨ ਜੀ, ਤੇ ਸੰਗਤਾਂ ਹੁਣ ਆ ਰਹੀਆਂ ਥੋੜ੍ਹਾ ਪ੍ਰਸ਼ਾਦਾ ਛਕਣ।
ਸੰਗਤ ਅੱਜ ਠੀਕ ਹੀ ਸੀਗੀ, ਲੋਕ ਕੰਮਾਂ ਕਾਰਾਂ 'ਚ ਲੱਗ ਗਏ, ਇੱਕ ਛੁੱਟੀਆਂ ਵੀ ਖਤਮ ਹੋਣ ਵਾਲੀਆਂ ਹੁਣ, ਤਾਂ ਕਰਕੇ ਥੋੜ੍ਹਾ ਜਿਹਾ ਸੰਗਤ ਦਾ ਫਰਕ ਪਿਆ ਵਾ, ਪਰ ਫਿਰ ਵੀ ਚਲੋ ਸਹੀ ਆ, ਸੰਗਤ ਆ ਰਹੀ ਆ। ਬਾਕੀ ਜਿਹੜੇ ਅਫਵਾਹਾਂ ਫੈਲਾਉਂਦੇ ਆ, ਕੋਈ ਇੱਦਾਂ ਦਾ ਕੋਈ ਚੱਕਰ ਨਹੀਂ, ਸਾਰੇ ਰਸਤੇ ਖੁੱਲ੍ਹੇ ਆ ਵਧੀਆ, ਉੱਪਰ ਵੀ ਸਾਰੇ ਰਸਤੇ ਵਧੀਆ ਖੁੱਲ੍ਹੇ ਆ। ਤੇ ਬਾਕੀ ਜੇ ਕਿਸੇ ਨੇ ਕੋਈ ਪੁੱਛਣਾ ਗਿੱਛਣਾ ਹੁੰਦਾ ਤਾਂ ਫੋਨ ਲਾ ਲਿਆ ਕਰੋ ਜਦੋਂ ਮਰਜ਼ੀ, ਤੇ ਆਪਾਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਿਆ ਕਰਾਂਗੇ। ਬਾਕੀ ਇੱਧਰ ਪ੍ਰਸ਼ਾਦਾ ਛਕ ਰਹੀਆਂ ਸੰਗਤਾਂ ਜੀ। ਵਾਹਿਗੁਰੂ ਜੀ, ਤਕਰੀਬਨ ਜੀ 10:15 ਦਾ ਟਾਈਮ ਹੋ ਗਿਆ, ਹੁਣ ਸੰਗਤ ਨਹੀਂ ਆਈ ਬਿਲਕੁਲ ਵੀ, ਅੱਜ ਕੋਈ ਵੀ ਰੁਕੀ ਵੀ ਨਹੀਂ ਸੰਗਤ, ਤੇ ਇਸ ਲਈ ਆਪਾਂ ਵੀ ਅੱਜ ਟਾਈਮ ਨਾਲ ਸੌਂਦੇ ਹਾਂ। ਥੋੜ੍ਹੀ ਸੰਗਤ ਆ ਰਹੀ ਆ, ਪਰ ਉਹਨਾਂ ਨੂੰ ਪ੍ਰਸ਼ਾਦਾ ਛਕਾਉਣਾ ਵਾ। ਪਰ ਆਪਾਂ ਇੱਥੇ ਵਲੋਗ ਦੀ ਸਮਾਪਤੀ ਕਰਦੇ ਹਾਂ ਜੀ, ਕੱਲ੍ਹ ਨੂੰ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।